ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਸਾਰੇ ਜਣੇ? ਅੱਜ ਲੱਗੇ ਹੀ ਆ ਇੱਟਾਂ ਚੱਕਣ ਰਾਹ ਨੂੰ ਆਪਣੇ ਨੂੰ। ਚੱਲਦੇ ਆ ਫਿਰ। ਚੱਲੇ ਜੀ ਸਾਡਾ ਰਾਜੂ, ਨਾਲ ਚੋਬਰ ਦੂਜਾ ਸੁਨੀਲ। ਹਾਂ ਬਈ, ਕਿਵੇਂ ਕਿਵੇਂ ਆ? ਅੱਜ ਲਿਆਉਣੀਆਂ ਫਿਰ ਇੱਟਾਂ ਚੱਕ ਕੇ। ਹੈ ਰਾਜ, ਪੈਗ ਪੁੱਗ ਤਾਂ ਨਹੀਂ ਲਾਉਣਾ ਪਹਿਲਾਂ? ਛੱਡ ਦਿਆ? ਕਿਤਨੇ ਦਿਨ ਹੈ ਓਏ? ਕਿੰਨੇ ਦਿਨ ਨਹੀਂ ਲਾਉਣੀ ਹੁਣ? ਬੰਦਿਆਂ ਨੇ ਦਾਰੂ ਦੂਰੂ ਛੱਡਤੀ, ਕਹਿੰਦੇ ਜਿੰਨੇ ਦਾ ਰਾਹ ਨਹੀਂ ਬਣਦਾ ਹੁਣ ਪੀਣੀ ਨਹੀਂ। ਚਲੋ ਜਾ ਕੇ ਮਿਲਦੇ ਆ, ਜਦੋਂ ਇੱਟਾਂ ਚੱਕਣੀਆਂ। ਟਰੈਕਟਰ ਘੈਂਟ ਆ ਸੋਨਾਲੀਕਾ ਦੀ, ਆਵਾਜ਼ ਵੀ ਬੜੀ ਘੈਂਟ ਆ, ਲੈ ਫਰਾਟਾ ਹੀ ਆਪੇ ਹੀ ਮਾਰਦਾ ਹੈਂ। ਚੱਲਦੇ ਆ ਇੱਟਾਂ ਲੈਣ ਹੁਣ, ਫਿਰ ਕਰ ਦਿਆਂਗੇ ਰਾਹ ਰੂ ਲੋਟ। ਬੜੇ ਰੌਲਾ ਕਰੇ ਪਾਉਂਦੇ ਓਏ। ਦੇਖ ਜਾਂਦਾ ਅੱਜ ਜਾਂਦਾ ਘੋੜਾ ਨੀਲਾ, ਦੇਖ ਜਾਂਦਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ ਸ਼ੇਰੂ, ਗੁੱਸਾ ਨਹੀਂ ਕਰਨਾ। ਭਰਤੀ ਚੋਬਰਾਂ ਨੇ ਇੱਕ ਟਰਾਲੀ ਦਾ, ਬਸ ਥੋੜੀ ਜਿਹੀ ਪਾਊ ਇੱਟ ਹੋਰ। ਖਿੱਚ ਦੇਣਾ ਕੰਮ। ਚੱਕੀ ਜਾਂਦੇ ਆ ਮੁੰਡੇ, ਦੋ ਮੁੰਡੇ ਹੋਰ ਲਾਤੇ ਨੇ। ਸਰਪੰਚ ਸਾਹਿਬ ਕਹਿੰਦਾ ਦੋ ਬੰਦੇ ਹੋਰ ਲੈ ਲਓ। ਚੱਕ। ਭਰ ਲਿਆਂਦੀ ਇੱਕ ਟਰਾਲੀ, ਉਹ ਨਹੀਂ ਭਰੀ ਬੰਦਿਆਂ ਨੇ, ਇਧਰੋਂ ਖਾਲੀ ਆ, ਇਧਰੋਂ ਟੇਢੀ ਜਿਹੀ ਭਰਤੀ ਪਤੰਦਰਾਂ ਨੇ। ਕੋਈ ਨਹੀਂ, ਅਗਲੀ ਟਰਾਲੀ ਟੀਸੀ ਕੱਢ ਕੇ ਲੈ ਕੇ ਆਵਾਂਗੇ ਪੂਰੀ। ਪਹਿਲਾ ਗੇੜਾ ਸੀ, ਬੰਦੇ ਕਹਿੰਦੇ ਹੰਭ ਗਏ, ਹੁਣ ਨਸ਼ੇ ਪੱਤੇ ਖੇਡਣਗੇ। ਮੈਂ ਕਹਿੰਦਾ ਰਾਈਟ ਕਰ ਲੈਫਟ ਚੱਕ ਕੇ ਆਇਆ ਮੈਂ। ਅਗਲੀ ਟੀਸੀ ਕੱਢ ਕੇ ਭਰਾਂਗੇ ਫਿਰ ਪੂਰੀ। ਓਕੇ। ਲੈ ਗਈ ਇੱਕ ਟਰਾਲੀ, ਚੱਲਦੇ ਆ ਦੂਜੀ ਟਰਾਲੀ ਲੈਣ ਹੁਣ। ਚਲੋ ਮਿਲਦੇ ਆ ਜਾ ਕੇ ਉੱਥੇ ਬੰਦਿਆਂ ਕੋਲ। ਚੱਲੇ ਮੈਂ ਤੇ ਰਾਜੂ, ਦੂਜਾ ਬੰਦਾ ਗਿਆ ਆਪਣਾ ਘਰ ਨੂੰ, ਆਉਂਦਾ ਚਾਚੇ ਨਾਲ, ਫਿਰ ਚੱਲਦੇ ਆ ਉੱਥੇ। ਅੱਗੇ ਸਿੱਟਣ ਮੁੰਡੇ ਇੱਟਾਂ। ਦੂਜੀ ਟਰਾਲੀ ਲੈਣ ਆਏ ਆ। ਭਰਤੀ ਚੋਬਰਾਂ ਨੇ ਟਰਾਲੀ ਮਿੰਟ 20 ਚ। ਬੜੀ ਹਿੰਮਤ ਆ। ਸਮਾਨ ਵਧੀਆ ਹੈ। ਅੱਤੇ ਆ ਗਈ ਤੀਜੀ ਟਰਾਲੀ ਲੈਣ, ਲੱਗ ਗਏ ਪੰਜ ਬੰਦੇ। ਮਿੰਟ 15 ਟਰਾਲੀ ਭਰ ਦੇਣੀ ਚੋਬਰਾਂ ਨੇ। ਦਿਨ ਵਧੀਆ ਠੀਕ ਆ, ਗਰਮੀ ਘੱਟ ਹੀ ਆ। ਜੋ ਤੂੜੀ ਵਾਲੀ ਚੱਲ ਆ।
855 ਗੇੜੇ ਖਵਾਈ ਫਿਰਦਾ ਤੂੜੀ ਵਾਲੀ ਨੂੰ। ਆ ਕਰਤਾ ਕੰਮ, ਫਸਾਦਾ ਰੇੜਾ ਪਤੰਦਰ ਨੇ। ਲੈ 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 ਮਗਰ ਜਾ, ਲੈ ਲੈ ਲਾਊ ਆਲੇ ਜ਼ੋਰ ਚੋਬਰ। ਚੱਲ ਬਈ ਲੈ ਨਿਕਲ ਗਿਆ ਮਾੜੇ ਜਿਹੇ ਨਾਲੇ। ਚਾਰ ਰੌਲਾ ਪਾਈ ਜਾਂਦਾ ਮਗਰ। ਟਰਾਲੀ ਗੱਡੀ ਬਾਣੋ ਬਾਣੀ ਕਰਤੀ ਅੱਜ। ਹੋ ਜਾਂਦਾ ਛੋਟਾ ਹਾਥੀ ਜਾਮ ਲਾਇਆ ਹੋਇਆ ਅੱਜ। ਆ ਕੇ ਗੇੜੇ ਲਾਇਆ ਪਤੰਦਰਾਂ ਨੇ। 3 ਘੰਟਿਆਂ 'ਚ ਟਰਾਲੀ ਆਈ ਆ ਸਵੇਰੇ, 3 ਘੰਟਿਆਂ 'ਚ ਤਿੰਨ ਟਰਾਲੀਆਂ ਲੈ ਆਉਂਦੀਆਂ। ਕੱਲ ਤੋਂ ਇੰਨੇ ਦੀ ਰੋਟੀ ਬੰਦ ਕਰਨੀ ਪੈਣੀ ਆ, ਫੇਰ ਚੱਲੂ ਕੰਮ। ਫੈਕਟਰ ਹੋ ਜਾਂਦੇ ਰੋਟੀ ਖਾ ਕੇ ਬਸ, ਫੇਰ ਤਾਂ ਬਸ ਸਮਝ ਲਓ ਕੰਮ ਖਤਮ ਹੀ ਆ। ਚਲੋ ਕੋਈ ਗੱਲ ਨਹੀਂ, ਕੱਲ ਨੂੰ ਸਹੀ। ਹੁਣ ਅੱਜ ਚਾਰ ਗੇੜੇ ਲੱਗ ਗਏ ਵਧੀਆ।